ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਰਜਨ ਦੇਵ ਜੀ ਦਾ 461ਵਾਂ ਪ੍ਰਕਾਸ਼ ਉਤਸਵ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਰਬਾਰ ਸਾਹਿਬ ਸ੍ਰੀ ਮੈਨੇਜਰ Sri Darbar Sahib tarn taran ਦੇ ਸਹਿਯੋਗ ਨਾਲ ਦੀਵਾਨ ਹਾਲ ਦੇ ਵਿੱਚ ਬਹੁਤ ਹੀ ਵਧੀਆ ਮਨਾਇਆ ਜਾ ਰਿਹਾ ਹੈ ਜੀ। ਸੰਗਤਾਂ ਵੱਧ ਤੋਂ ਵੱਧ ਹਾਜ਼ਰੀਆਂ ਭਰ ਰਹੀਆਂ ਹਨ, ਗੁਰੂ ਕਾ Langar ਛਕ ਰਹੀਆਂ ਹਨ ਤੇ ਬਹੁਤ ਹੀ ਸੰਗਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ। ਦਸ਼ਮੇਸ਼ ਸੇਵਕ ਨੌਜਵਾਨ ਸੇਵਕ ਸਭਾ ਵੱਲੋਂ ਬਹੁਤ ਜੀ ਆਇਆਂ, ਜੀ ਆਇਆਂ ਜੀ। ਮਹਾਰਾਜ ਚੜ੍ਹਦੀ ਕਲਾ ਕਰੇ, ਤਰੱਕੀਆਂ ਬਖਸ਼ਣ, ਹਰ ਇੱਕ ਪਰਿਵਾਰਾਂ 'ਚ ਖੁਸ਼ੀਆਂ, ਮਿਹਰਾਂ, ਤੰਦਰੁਸਤੀਆਂ ਲੈ ਕੇ ਆਵੇ, ਕਿਰਪਾ ਕਰੇ ਮਹਾਰਾਜ ਜੀ। ਬਹੁਤ ਹੀ ਧੰਨਵਾਦ ਜੀ ਦਰਬਾਰ ਸਾਹਿਬ ਮੈਨੇਜਰ Sri Darbar Sahib tarn taran ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਰਜਨ ਦੇਵ ਜੀ ਦਾ 461ਵਾਂ ਪ੍ਰਕਾਸ਼ ਉਤਸਵ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਰਬਾਰ ਸਾਹਿਬ ਸ੍ਰੀ ਮੈਨੇਜਰ Sri Darbar Sahib tarn taran ਦੇ ਸਹਿਯੋਗ ਨਾਲ ਦੀਵਾਨ ਹਾਲ ਦੇ ਵਿੱਚ ਬਹੁਤ ਹੀ ਵਧੀਆ ਮਨਾਇਆ ਜਾ ਰਿਹਾ ਹੈ ਜੀ। ਸੰਗਤਾਂ ਵੱਧ ਤੋਂ ਵੱਧ ਹਾਜ਼ਰੀਆਂ ਭਰ ਰਹੀਆਂ ਹਨ, ਗੁਰੂ ਕਾ Langar ਛਕ ਰਹੀਆਂ ਹਨ ਤੇ ਬਹੁਤ ਹੀ ਸੰਗਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ। ਦਸ਼ਮੇਸ਼ ਸੇਵਕ ਨੌਜਵਾਨ ਸੇਵਕ ਸਭਾ ਵੱਲੋਂ ਬਹੁਤ ਜੀ ਆਇਆਂ, ਜੀ ਆਇਆਂ ਜੀ। ਮਹਾਰਾਜ ਚੜ੍ਹਦੀ ਕਲਾ ਕਰੇ, ਤਰੱਕੀਆਂ ਬਖਸ਼ਣ, ਹਰ ਇੱਕ ਪਰਿਵਾਰਾਂ 'ਚ ਖੁਸ਼ੀਆਂ, ਮਿਹਰਾਂ, ਤੰਦਰੁਸਤੀਆਂ ਲੈ ਕੇ ਆਵੇ, ਕਿਰਪਾ ਕਰੇ ਮਹਾਰਾਜ ਜੀ। ਬਹੁਤ ਹੀ ਧੰਨਵਾਦ ਜੀ ਦਰਬਾਰ ਸਾਹਿਬ ਮੈਨੇਜਰ Sri Darbar Sahib tarn taran ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਰਜਨ ਦੇਵ ਜੀ ਦਾ 461ਵਾਂ ਪ੍ਰਕਾਸ਼ ਉਤਸਵ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਰਬਾਰ ਸਾਹਿਬ ਸ੍ਰੀ ਮੈਨੇਜਰ Sri Darbar Sahib tarn taran ਦੇ ਸਹਿਯੋਗ ਨਾਲ ਦੀਵਾਨ ਹਾਲ ਦੇ ਵਿੱਚ ਬਹੁਤ ਹੀ ਵਧੀਆ ਮਨਾਇਆ ਜਾ ਰਿਹਾ ਹੈ ਜੀ। ਸੰਗਤਾਂ ਵੱਧ ਤੋਂ ਵੱਧ ਹਾਜ਼ਰੀਆਂ ਭਰ ਰਹੀਆਂ ਹਨ, ਗੁਰੂ ਕਾ Langar ਛਕ ਰਹੀਆਂ ਹਨ ਤੇ ਬਹੁਤ ਹੀ ਸੰਗਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ। ਦਸ਼ਮੇਸ਼ ਸੇਵਕ ਨੌਜਵਾਨ ਸੇਵਕ ਸਭਾ ਵੱਲੋਂ ਬਹੁਤ ਜੀ ਆਇਆਂ, ਜੀ ਆਇਆਂ ਜੀ। ਮਹਾਰਾਜ ਚੜ੍ਹਦੀ ਕਲਾ ਕਰੇ, ਤਰੱਕੀਆਂ ਬਖਸ਼ਣ, ਹਰ ਇੱਕ ਪਰਿਵਾਰਾਂ 'ਚ ਖੁਸ਼ੀਆਂ, ਮਿਹਰਾਂ, ਤੰਦਰੁਸਤੀਆਂ ਲੈ ਕੇ ਆਵੇ, ਕਿਰਪਾ ਕਰੇ ਮਹਾਰਾਜ ਜੀ। ਬਹੁਤ ਹੀ ਧੰਨਵਾਦ ਜੀ ਦਰਬਾਰ ਸਾਹਿਬ ਮੈਨੇਜਰ Sri Darbar Sahib tarn taran ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਰਜਨ ਦੇਵ ਜੀ ਦਾ 461ਵਾਂ ਪ੍ਰਕਾਸ਼ ਉਤਸਵ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਰਬਾਰ ਸਾਹਿਬ ਸ੍ਰੀ ਮੈਨੇਜਰ Sri Darbar Sahib tarn taran ਦੇ ਸਹਿਯੋਗ ਨਾਲ ਦੀਵਾਨ ਹਾਲ ਦੇ ਵਿੱਚ ਬਹੁਤ ਹੀ ਵਧੀਆ ਮਨਾਇਆ ਜਾ ਰਿਹਾ ਹੈ ਜੀ। ਸੰਗਤਾਂ ਵੱਧ ਤੋਂ ਵੱਧ ਹਾਜ਼ਰੀਆਂ ਭਰ ਰਹੀਆਂ ਹਨ, ਗੁਰੂ ਕਾ Langar ਛਕ ਰਹੀਆਂ ਹਨ ਤੇ ਬਹੁਤ ਹੀ ਸੰਗਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ। ਦਸ਼ਮੇਸ਼ ਸੇਵਕ ਨੌਜਵਾਨ ਸੇਵਕ ਸਭਾ ਵੱਲੋਂ ਬਹੁਤ ਜੀ ਆਇਆਂ, ਜੀ ਆਇਆਂ ਜੀ। ਮਹਾਰਾਜ ਵੱਧ ਚੜ੍ਹਦੀ ਕਲਾ ਕਰੇ, ਤਰੱਕੀਆਂ ਬਖਸ਼ਣ, ਹਰ ਇੱਕ ਪਰਿਵਾਰਾਂ 'ਚ ਖੁਸ਼ੀਆਂ, ਮਿਹਰਾਂ, ਤੰਦਰੁਸਤੀਆਂ ਲੈ ਕੇ ਆਵੇ, ਕਿਰਪਾ ਕਰੇ ਮਹਾਰਾਜ ਜੀ। ਬਹੁਤ ਹੀ ਧੰਨਵਾਦ ਜੀ ਦਰਬਾਰ ਸਾਹਿਬ ਮੈਨੇਜਰ Sri Darbar Sahib tarn taran ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।